ਭੀਮ, ਜੈ ਭਾਰਤ। ਸਾਰੇ ਹੀ ਇਲਾਕਾ ਨਿਵਾਸੀਆਂ ਨੂੰ, ਨਕੋਦਰ ਦੇ ਲਾਗੇ ਲਾਗੇ ਜਿੰਨੇ ਵੀ ਜਗਤੀ ਜ਼ਮੀਰ ਵਾਲੇ ਸਾਡੇ ਅ, ਭੈਣ ਭਰਾ ਬੈਠੇ ਆ, ਸਾਰਿਆਂ ਨੂੰ ਇੱਕ ਜ਼ਰੂਰੀ ਮੈਸੇਜ ਆ ਕਿ ਤੁਹਾਨੂੰ ਜਿਸ ਜਿਵੇਂ ਕਿ ਪਤਾ ਹੈ ਕਿ ਫੂਲੇ ਪਿਕਚਰ, ਸਵਿਤਰੀ ਬਾਈ ਫੂਲੇ ਜੀ ਦੀ ਚ- ਫਿਲਮ ਆ ਜਿਹੜੀ ਅ, ਤਕਰੀਬਨ ਤਕਰੀਬਨ ਪੂਰੀ ਦੁਨੀਆ ਦੇ ਵਿੱਚ ਦਿਖਾਈ ਜਾ ਰਹੀ ਆ। ਉਸੇ ਸੰਬੰਧ ਦੇ ਵਿੱਚ ਨਕੋਦਰ ਦੇ ਵਿੱਚ ਕੇਸੀ ਸਿਨੇਮੇ ਦੇ ਵਿੱਚ ਅਸੀਂ ਦਿਖਾ ਰਹੇ ਆ ਸੱਤ ਤੇ ਅੱਠ ਤਰੀਕ ਨੂੰ।
आप हमें हिंदू भी कहते हो और अछूत भी।
ਔਰ ਸਾਰੇ ਹੀ ਜਗਤੀ ਜ਼ਮੀਰ ਵਾਲੇ ਸੱਜਣਾਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ ਬੇਨਤੀ ਆ ਕਿ ਇਹ ਫਿਲਮ ਜ਼ਰੂਰ ਦੇਖਣ ਆਓ। ਔਰ ਮੈਂ ਧੰਨਵਾਦ ਕਰਦਾ ਐਨ ਆਰ ਆਈ ਵੀਰਾਂ ਦਾ, ਸਾਡੇ ਜਿਹੜੇ ਗੁਰੂ ਰਵਿਦਾਸਪੁਰ ਮੁਹੱਲੇ ਦੇ ਐਨ ਆਰ ਆਈ ਵੀਰ ਆ, ਜਿਨ੍ਹਾਂ ਨੇ ਸਾਨੂੰ ਪੰਤਾਲੀ ਹਜ਼ਾਰ ਰੁਪਈਆ ਸ਼ੋਅ ਵਾਸਤੇ ਭੇਜਿਆ ਆ, ਤੇ ਬਾਕੀ ਐਨ ਆਰ ਆਈਆਂ ਨੇ ਵੀ ਸਾਨੂੰ ਅ, ਕਿਹਾ ਆ ਕਿ ਅਸੀਂ ਤੁਹਾਨੂੰ ਜੋ ਵੀ ਵਾਧਾ ਘਾਟਾ ਜਿਹੜੋ ਜ- ਜੋ ਵੀ ਆ ਉਹ ਭੇਜਾਂਗੇ। ਤੇ ਅਮਰਦੀਪ ਚਾਹਲ ਜੀ, ਉਹਨਾਂ ਦੇ ਵੱਲੋਂ ਪੰਤਾਲੀ ਹਜ਼ਾਰ ਰੁਪਈਆ, ਪ੍ਰਮੀਲਾ ਚਾਹਲ, ਅਮਰਦੀਪ ਚਾਹਲ, ਇਹਨਾਂ ਦੋਨਾਂ ਵੱਲੋਂ ਸਾਨੂੰ ਪੰਤਾਲੀ ਹਜ਼ਾਰ ਰੁਪਈਆ ਆਇਆ।
From?
ਅਸੀਂ ਐਨ ਆਰ ਆਈ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਕਿਹੜੇ ਦੇਸ਼ ਚੋਂ ਹੈ ਜੀ ਇਹ?
Country
ਅ, ਸੱਤ ਅਤੇ ਅੱਠ ਤਰੀਕ ਨੂੰ।
country country N R I ਵੀਰਾਂ ਦੀ ਕਿਹੜੀ ਕੰਟਰੀ?
ਐਨ ਆਰ ਆਈ ਵੀਰ ਜਿਹੜੇ ਯੂ ਐਸ ਏ ਤੋਂ ਜੀ, ਉਹਨਾਂ ਨੇ ਇਹ ਸਾਨੂੰ ਅਮਾਉਂਟ ਭੇਜੀ ਹੈ ਪੰਤਾਲੀ ਹਜ਼ਾਰ ਰੁਪਈਆ।
ਅਹ ਪ੍ਰਧਾਨ ਸਾਹਿਬ, ਕੀ doctor B R Ambedkar memorial committee ਵੀ ਵਿੱਤੀ ਅਹ, ਸਹਾਇਤਾ ਇਸ ਅਹ, ਇਹਦੇ ਵਿੱਚ ਦੇ ਰਹੀ ਹੈ?
ਐਕਚੁਅਲੀ ਜਿੱਦਣ ਅਸੀਂ ਕਿਹਾ ਇਹ ਬੁੱਕ ਕਰਕੇ ਆਏ ਆ, ਇਹ ਜਿਹੜਾ ਉਪਰਾਲਾ ਆ doctor B R Ambedkar memorial committee ਵੱਲੋਂ ਹੀ ਸ਼ੁਰੂਆਤ ਕੀਤੀ ਗਈ ਆ ਤੇ ਬਹੁਤ ਸਾਰਾ ਸਾਨੂੰ ਰਿਸਪੌਂਸ ਮਿਲਿਆ। ਤਕਰੀਬਨ ਤਕਰੀਬਨ ਇਹ ਜਿਹੜੇ ਸਾਡੇ ਦੋ ਸ਼ੋਅ ਆ, ਇਹ ਹਾਊਸਫੁੱਲ ਹੋ ਚੁੱਕੇ ਆ। ਤੇ ਮੈਂ ਕਹਿਣਾ ਚਾਹੁੰਦਾ ਕਿ ਅੱਗੇ ਵੀ ਅਸੀਂ ਅਹ, ਜਿਹੜੇ ਵੀ ਡੇਟ ਵਗੈਰਾ ਕਿਸੇ ਨੇ ਬੁੱਕ ਕਰਾਉਣੀ ਆ, ਸਾਡੇ ਕੋਲ ਕਰਾ ਸਕਦਾ, ਚਾਹੇ ਇੱਕ ਹਫ਼ਤਾ ਚੱਲੇ, ਚਾਹੇ ਪੰਦਰਾਂ ਦਿਨ ਚੱਲੇ। ਉਹ ਅਸੀਂ ਨੰਬਰ ਜਿਹੜੇ ਆ ਸਕਰੀਨ ਦੇ ਉੱਪਰ ਦੇ ਦਾਂਗੇ ਤੇ ਉਹਨਾਂ ਨੰਬਰਾਂ ਤੇ ਕੰਟੈਕਟ ਕਰਨ। ਤੇ ਇਹ ਫਿਲਮ ਜਿਹੜੀ ਆ, ਅਸੀਂ ਕਹਿੰਦੇ ਕਿ ਵੱਧ ਤੋਂ ਵੱਧ ਲੋਕ ਦੇਖਣ ਤੇ ਪਰਿਵਾਰਾਂ ਸਮੇਤ, ਖਾਸ ਕਰਕੇ ਭੈਣਾਂ ਨੂੰ ਤੇ ਬੱਚਿਆਂ ਨੂੰ ਇਹ ਆਪਣੇ ਫਿਲਮ ਜ਼ਰੂਰ ਦਿਖਾਓ, ਸਵਿਤਰੀ ਬਾਈ ਫੂਲੇ ਜੀ।
ਸਰ ਸਰ ਦੋ ਸ਼ੋਅ ਤਾਂ ਜਿਹੜੇ ਆ ਐਨ ਆਰ ਆਈਆਂ ਨੇ ਜਿਹੜੇ ਆ ਉਹਦੇ ਸਪਾਂਸਰ ਕਰ ਲਏ ਆ। ਅਗਰ ਇਸ ਤੋਂ ਇਲਾਵਾ ਮਤਲਬ ਹੋਰ ਵੀ ਲੋਕ ਦੇਖਣਾ ਚਾਹੁੰਦੇ ਤਾਂ ਟਿਕਟ ਕਿੰਨੀ ਰੱਖੀ ਗਈ ਹੈ ਜੀ ਇਸ ਦੀ?
ਇਸ ਦਾ ਟਿਕਟ ਜਿਹੜੀ ਹੈ ਡੇਢ ਸੌ ਰੁਪਈਆ ਜੀ, ਤੇ ਡੇਢ ਸੌ ਰੁਪਈਆ ਟਿਕਟ ਆ।
ਹੂੰ।
ਤੇ ਬਾਕੀ ਸਾਡੇ ਸੁਰਖਰੂ ਭਾਜੀ ਤੁਹਾਨੂੰ ਦੱਸਣਗੇ।
ਜੈ ਭੀਮ, ਜੈ ਭਾਰਤ, ਨਮੋ ਬੁੱਧਾਏ।
ਸਰ, ਇਹ ਜਿਹੜੀ ਕ੍ਰਾਂਤੀਕਾਰੀ ਫਿਲਮ ਫੂਲੇ ਔਰ ਬਹੁਜਨ ਸਮਾਜ ਦੇ ਨਾਲ ਜੁੜੀ ਹੋਈ, ਕੀ ਕਹੋਗੇ?
ਜੈ ਗੁਰਦੇਵ।
ਹਾਂਜੀ, ਸਭ ਤੋਂ ਪਹਿਲਾਂ ਤਾਂ ਕੇਡੀ ਵਰਲਡ ਤੇ ਇਹਨਾਂ ਦੇ ਨਾਲ ਜਿੰਨੇ ਵੀ ਸਹਿਯੋਗੀ ਚੈਨਲ ਸਾਡੇ ਸਕੂਲ ਦੇ ਵਿੱਚ doctor B R Ambedkar model school, ਮੁਹੱਲਾ ਰਵਿਦਾਸਪੁਰ ਨਕੋਦਰ, ਜਿਹੜਾ ਕਿ doctor B R Ambedkar memorial committee registered ਮੁਹੱਲਾ ਗੁਰੂ ਰਵਿਦਾਸਪੁਰ ਵੱਲੋਂ ਚਲਾਇਆ ਜਾ ਰਿਹਾ, ਤੇ ਉਹਨਾਂ ਦੇ ਸਾਰੀ ਹੀ ਸਾਡੀ ਕਮੇਟੀ ਵੱਲੋਂ ਸਾਡਾ ਸਾਰੇ ਚੈਨਲ ਦਾ ਬਹੁਤ ਬਹੁਤ ਇੱਥੇ ਆਇਆ ਤੇ ਜੀ ਆਇਆਂ ਕਹਿੰਦਾ ਤੇ ਬਹੁਤ ਬਹੁਤ ਧੰਨਵਾਦ ਕਰਦਾ।
ਗੁਰੂ ਰਵਿਦਾਸਪੁਰ।
ਔਰ ਜਿਹੜੀ ਇਹ ਫਿਲਮ ਮਹਾਤਮਾ ਜੋਤੀ ਰਾਏ ਫੂਲੇ ਤੇ ਸਵਿਤਰੀ ਬਾਈ ਫੂਲੇ ਇਹ ਜੀਵਨ ਤੇ ਮਿਸ਼ਨ ਦੇ ਨਾਲ ਸੰਬੰਧਿਤ ਫਿਲਮ ਆ, ਕਿਉਂਕਿ ਜੋ ਬਹੁਜਨ ਲੋਕਾਂ ਦੇ ਦੇ ਪਿਛੋਕੜ, ਜਿਨ੍ਹਾਂ ਦੀ ਦੁਰਦਸ਼ਾ ਬਹੁਤ ਮਾੜੀ ਦੁਰਦਸ਼ਾ ਰਹੀ ਆ ਔਰ ਜਿਸ ਦੇ ਕਾਰਨ ਆਪਣਾ ਦੇਸ਼ ਜਿਹੜਾ ਉਹ ਹੁਣ ਤੱਕ ਉਸ ਮੁਕਾਮ ਤੱਕ ਨਹੀਂ ਪਹੁੰਚ ਸਕਿਆ, ਔਰ ਉਸ ਦੇ ਸੰਬੰਧ ਦੇ ਵਿੱਚ ਜੋ ਮਾਤਾ ਸਵਿਤਰੀ ਰਾਈ ਫੂਲੇ ਜੀ ਆ, ਉਹਨਾਂ ਨੇ ਜੋ ਲੇਡੀਜ਼ ਨੂੰ, ਸਾਡੇ ਇਸ ਦੇਸ਼ ਦੀਆਂ ਸਾਰੀਆਂ ਹੀ ਔਰਤਾਂ ਨੂੰ ਸਭ ਤੋਂ ਪਹਿਲੀ ਅਧਿਆਪਕਾ ਦੇ ਤੌਰ 'ਤੇ ਪੜ੍ਹਾਉਣ ਦਾ ਕੰਮ ਕੀਤਾ, ਉਹਨਾਂ ਦੇ ਜੀਵਨ ਦਾ ਇੱਕ ਬਹੁਤ ਹੀ ਸੰਘਰਸ਼ਮਈ ਤੇ ਅਗਾਂਹ ਵਧੂ ਪਹਿਲੂ ਇਸ ਫਿਲਮ ਦੇ ਵਿੱਚ ਦਿਖਾਇਆ ਗਿਆ। ਤੇ ਮੈਂ ਇਸ ਏਰੀਏ ਦੇ ਨਹੀਂ, ਪੂਰੀ ਲੋਕਾਂ ਨੂੰ ਇਹ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਇਹ ਫਿਲਮ ਨੂੰ ਦੇਖੋ ਤੇ ਆਪਣੇ ਬੱਚਿਆਂ ਨੂੰ ਵੀ ਦਿਖਾਓ, ਤਾਂ ਕਿ ਆਪਾਂ ਨੂੰ ਆਪਣੇ ਅਤੀਤ ਤੋਂ ਜਾਣੂ ਹੋ ਕੇ ਅੱਗੇ ਆਪਾਂ ਆਪਣੇ ਜੀਵਨ ਨੂੰ ਵਧਾ ਸਕੀਏ।
ਅ, ਮਹਾਤਮਾ ਜੋਤੀਬਾ ਫੂਲੇ ਹੁਣਾਂ ਦੀ ਜੀਵਨੀ ਤੇ ਆਧਾਰਿਤ ਇਹ ਫਿਲਮ ਹੈ ਔਰ ਸੈਂਸਰ ਵੱਲੋਂ ਕਾਫੀ ਸਾਰੇ ਕੱਟ ਵੀ ਲਗਾਏ ਗਏ, ਕੀ ਕਾਰਨ ਮੰਨਦੇ ਹੋ?
ਦੇਖੋ ਜੀ, ਜੋ ਸੈਂਸਰ ਵੱਲੋਂ ਕੱਟ ਲਗਾਏ ਗਏ ਆ, ਉਹ ਕੁਛ ਲੋਕਾਂ ਨੇ ਵਿਰੋਧ ਕੀਤਾ। ਉਹਨਾਂ ਲੋਕਾਂ ਨੇ ਵਿਰੋਧ ਕੀਤਾ ਜਿਹੜੇ ਕਿ ਪਿਛੋਕੜ ਦੇ ਵਿੱਚ ਪਿਛਲੇ ਸਮੇਂ ਦੇ ਵਿੱਚ ਇਸ ਸਮਾਜ ਦੇ ਨਾਲ ਜੋ ਬੁਰਾ ਸਲੂਕ ਕਰਦੇ ਰਹੇ ਆ, ਜਿਨ੍ਹਾਂ ਦੇ ਮਤਲਬ ਕਿ ਬਹੁਤ ਹੀ ਭੈੜੇ ਕਾਨੂੰਨ ਜਿਹੜੇ ਲਾਗੂ ਕੀਤੇ ਗਏ ਸੀਗੇ, ਉਹਨਾਂ ਦੇ ਤਹਿਤ ਜੋ ਸਮਾਜ ਦੀ ਦੁਰਦਸ਼ਾ ਸੀ ਉਸ ਸਮੇਂ ਦੇ ਵਿੱਚ ਜਾਂ ਔਰਤ ਦੀ ਦੁ- ਦੁਰਦਸ਼ਾ ਸੀ, ਉਹਨੂੰ ਜੋ ਰਿਐਲਿਟੀ ਦੇ ਵਿੱਚ ਇਸ ਫਿਲਮ ਦੇ ਵਿੱਚ ਦਿਖਾਇਆ ਗਿਆ। ਤੇ ਉਹ ਲੋਕ ਜਿਹੜੇ ਆ ਇਹ ਇਹ ਜਿਨ੍ਹਾਂ ਦੇ ਪੁਰਖੇ ਇਹ ਕੁਛ ਕਰਦੇ ਰਹੇ ਆ, ਉਹਨਾਂ ਨੂੰ ਮਤਲਬ ਇਹ ਚੀਜ਼ਾਂ ਦੇਖ ਕੇ ਦੁੱਖ ਹੁੰਦਾ, ਇਸ ਕਰਕੇ ਉਹ ਇਸ ਚੀਜ਼ ਨੂੰ ਸਵੀਕਾਰ ਨਹੀਂ ਕਰਦੇ ਤੇ ਵਾਰ-ਵਾਰ ਉਹ ਇਹ ਝਿੜਕਾਂ ਪਾਉਂਦੇ ਆ, ਤੇ ਜਿਸ ਦੇ ਕਾਰਨ ਕਿ ਕੋਈ ਕਿਸੇ ਕਿਸਮ ਦਾ ਕੋਈ ਵਿਵਾਦ ਨਾ ਖੜ੍ਹਾ ਹੋਵੇ, ਇਸ ਕਰਕੇ ਇਸ ਜਿਹੜਾ ਇਹ ਸੈਂਸਰ ਬੋਰਡ ਆ ਉਹਨਾਂ ਨੇ ਦੋ ਤਿੰਨ ਵਾਰੀ ਕੱਟ ਲਗਾਏ।
ਸਰ, ਜਿਨ੍ਹਾਂ ਨੇ ਵਿਰੋਧ ਕੀਤਾ ਆ ਜਾਂ ਮਤਲਬ ਉਹਨਾਂ ਨੂੰ ਹੁਣ ਜੋ ਅਸਲੀਅਤ ਜਿਹੜੀ ਦਿਖਾਈ ਗਈ ਸੀ ਪੁਰਾਣੇ ਸਮੇਂ ਵਿੱਚ, ਜੋ ਸਾਡੇ ਸਮਾਜ ਨਾਲ ਹੁੰਦਾ ਸੀ, ਅੱਜ ਉਹ ਦੇਖ ਨਹੀਂ ਪਾ ਰਹੇ, ਤਾਂ ਜਿਨ੍ਹਾਂ ਲੋਕਾਂ ਨੇ ਉਹ ਹਾਲਾਤਾਂ ਵਿੱਚ ਸਹੇ ਸੀਗੇ, ਜਿਨ੍ਹਾਂ ਦੇ ਉੱਤੇ ਜ਼ੁਲਮ ਹੋਏ ਸੀ, ਉਹ ਉਹਨਾਂ ਦੇ ਉਸ ਸਮੇਂ ਕਿਵੇਂ ਹਾਲਾਤ ਹੋਣਗੇ?
ਦੇਖੋ ਜੀ, ਇਹ ਤਾਂ ਜਿਹੜਾ ਅੱਜ ਅੱਜ ਜੋ ਸੰਵਿਧਾਨ ਦੇ ਕਰਕੇ ਥੋੜ੍ਹਾ ਬਹੁਤਾ ਬਦਲਾਅ ਆਇਆ, ਸੱਤਰ ਪਝੱਤਰ ਸਾਲ ਹੋਏ ਆ, ਤਾਂ ਉਸ ਸਮੇਂ ਦੇ ਵਿੱਚ ਜਦੋਂ ਕੋਈ ਸੰਵਿਧਾਨ ਨਹੀਂ ਸੀ ਔਰ ਮਤਲਬ ਕਿ ਮਨੂ ਸਮ੍ਰਿਤੀ ਜਾਂ ਹੋਰ ਕੁਛ ਆਪਣੇ ਹੀ ਕਾਨੂੰਨ ਇਹਨਾਂ ਦੇ ਲਾਗੂ ਕੀਤੇ ਹੋਏ ਸੀ, ਜਿਨ੍ਹਾਂ ਕਾਨੂੰਨਾਂ ਦੇ ਕਰਕੇ ਜੇ ਸਮਾਜ ਨੂੰ ਪੰਜ ਹਜ਼ਾਰ ਸਾਲ ਤੋਂ ਕੋਈ ਪੜ੍ਹਨ ਤੋਂ ਜਾਂ ਉਹਨਾਂ ਨੂੰ ਕਿਸੇ ਕਿਸਮ ਦੇ ਅਧਿਕਾਰ ਦੇਣ ਤੋਂ ਵੰਚਿਤ ਕੀਤਾ ਗਿਆ, ਜਿਸ ਦੇ ਕਾਰਨ ਹੀ ਇਸ ਦੇਸ਼ ਦਾ ਜਿਹੜਾ ਬਹੁਤ ਵੱਡਾ ਤਬਕਾ ਉਹ ਜਾਣੀ ਕਿ ਪਛੜ ਗਿਆ। ਔਰ ਅੱਜ ਮਤਲਬ ਉਹਨਾਂ ਨੂੰ ਜ਼ਰੂਰਤ ਆ ਅੱਗੇ ਵਧਣ ਦੀ, ਉੱਠਣ ਦੀ, ਇਹਨਾਂ ਚੀਜ਼ਾਂ ਤੋਂ ਸਿੱਖਿਆ ਲੈਣ ਦੀ, ਆਪਣੇ ਅਤੀਤ ਤੋਂ ਜਾਣਨ ਦੀ ਅਤੇ ਇਹਨਾਂ ਚੀਜ਼ਾਂ ਤੋਂ ਸਿੱਖਿਆ ਲੈ ਕੇ ਅੱਗੇ ਵਧਣ ਦੀ ਜ਼ਰੂਰਤ ਸਾਰੇ ਸਮਾਜ ਨੂੰ ਹੀ, ਚਾਹੇ ਉਹ ਇਸ ਸਮਾਜ ਦਾ ਹੈ। ਮੈਂ ਕਹਿੰਦਾ ਹਰ ਭਾਰਤੀ ਔਰਤ, ਹਰ ਭਾਰਤੀ ਨਾਗਰਿਕ ਜਿਹੜਾ ਕਿ ਇਸ ਸੰਵਿਧਾਨ ਦੇ ਵਿੱਚ ਆਸਥਾ ਰੱਖਦਾ, ਉਹ ਇਸ ਸੱਚ ਨੂੰ ਸਮਝੇ ਔਰ ਇਸ ਫਿਲਮ ਤੋਂ ਜੋ ਮਹਾਤਮਾ ਜੋਤੀ ਰਾਓ ਫੂਲੇ ਜੀ ਦਾ ਜੀਵਨ ਅਤੇ ਮਿਸ਼ਨ ਆ, ਉਹ ਤੋਂ ਸਿੱਖਿਆ ਲੈ ਕੇ ਆਪ ਅੱਗੇ ਵਧੇ ਅਤੇ ਸਮਾਜ ਵੀ ਇਸ ਤਰ੍ਹਾਂ ਅੱਗੇ ਵਧੂਗਾ ਅਤੇ ਦੇਸ਼ ਵੀ ਤਰੱਕੀ ਕਰੂਗਾ।
ਸੋ ਸਰ, ਤੁਹਾਡੇ ਕਹਿਣ ਅਨੁਸਾਰ ਕਿ ਨਕੋਦਰ ਦੇ ਸਿਨੇਮਾ ਘਰਾਂ ਵਿੱਚ ਬੁੱਧਵਾਰ ਔਰ ਵੀਰਵਾਰ ਇਹ ਜਿਹੜੇ ਸ਼ੋਅ ਲਗਾਏ ਜਾ ਰਹੇ ਨੇ ਔਰ ਕਾਫੀ ਵੱਡਾ ਉਪਰਾਲਾ ਅੰਬੇਡਕਰ ਮੈਮੋਰੀਅਲ ਕਮੇਟੀ ਦਾ ਵੀ ਔਰ ਮੁਹੱਲਾ ਗੁਰੂ ਰਵਿਦਾਸਪੁਰਾ ਦੇ ਐਨ ਆਰ ਆਈ ਵੀਰਾਂ ਦਾ ਵੀ ਹੈ। ਸੋ ਕਿੰਨੀ ਕੁ ਵੱਡੀ ਗਿਣਤੀ ਦੇ ਵਿੱਚ ਜਿਹੜਾ ਆਪਣਾ ਬਹੁਜਨ ਸਮਾਜ ਫਿਲਮ ਨੂੰ ਵੇਖਣ ਜਾਏਗਾ?
ਦੇਖੋ ਜੀ, ਜਦੋਂ ਇਹ ਫਿਲਮ ਰਿਲੀਜ਼ ਹੋਈ ਆ ਪੱਚੀ ਅਪ੍ਰੈਲ ਨੂੰ, ਤਾਂ ਉਸ ਤੋਂ ਬਾਅਦ ਜਿਹੜੀ doctor B R Ambedkar memorial committee ਆ ਜਾਂ ਇਸ ਮੁਹੱਲੇ ਦੇ ਜਿਹੜੇ ਬੁੱਧੀਜੀਵੀ ਸਾਥੀ ਆ, ਅਸੀਂ ਕਈ ਵਾਰੀ ਇਸ ਇਸ ਗੱਲ ਤੋਂ ਵਿਚਾਰ ਕੀਤਾ ਕਿ ਅਸੀਂ ਵੀ ਨਕੋਦਰ ਦੇ ਵਿੱਚ ਇਸ ਫਿਲਮ ਨੂੰ ਕਿਸੇ ਢੰਗ ਨਾਲ ਲੋਕਾਂ ਨੂੰ ਲੋਕਾਂ ਤੱਕ ਪਹੁੰਚਾਈਏ, ਉਹਨਾਂ ਨੂੰ ਦਿਖਾਈਏ।